ਸਸਰੀ ਗਾਜੀ ਤੁਸੀਂ ਦੇਖ ਰਹੇ ਹੋ ਸ਼ਰੇ ਪੰਜਾਬ ਨਿਊਜ਼ ਚੈਨਲ ਨਵੇਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ ਗੱਲ ਕਰਦੇ ਆ ਇਸ ਵਲੇ ਦੀ ਜਿਹੜੀ ਇੱਕ ਮੰਦ ਭਾਗੀ ਖਬਰ ਆ ਉਹ ਗੁਰਦਾਸਪੁਰ ਦੇ ਹਰਤੋਛਨੀ ਕਸਬੇ ਤੋਂ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ ਜਿੱਥੇ ਕਿ ਦੁਬਈ ਜਿਹੜਾ ਕraft ਮੇਲਾ ਲੱਗਾ ਹੋਇਆ ਸੀ ਇਸ ਮੇਲੇ ਦੇ ਦੌਰਾਨ ਦੁਬਈ ਦੀ ਤਰਜ਼ ਦੇ ਉਤੇ ਇੱਕ ਬੁਰਜ ਖਲੀਫਾ ਜਿਹੜਾ ਆਰਟੀਫੀਸ਼ੀਅਲ ਬੁਰਜ ਖਲੀਫਾ ਬਣਾਇਆ ਗਿਆ ਸੀ ਜਦੋਂ ਇੱਕ ਤੇਜ਼ ਹਵਾਵਾਂ ਚੱਲਦਿਆਂ ਨੇ ਔਰ ਬੁਰਜ ਖਲੀਫਾ ਜੜਾਇਆ ਉਹ ਨੀਚੇ ਗਿਰ ਜਾਂਦਾ ਹੈ ਔਰ ਮੇਲਾ ਦੇਖਣ ਆਏ ਦੋ ਨੌਜਵਾਨ ਜਿਹੜੇ ਉਸ ਬੁਰਜ ਖਲੀਫਾ ਦੇ ਜਿਹੜੇ ਥੱਲੇ ਦੱਬੇ ਜਾਂਦੇ ਨੇ ਬੜੀ ਮੁਸ਼ਕਲ ਦੇ ਨਾਲ ਦੋਨਾਂ ਨੌਜਵਾਨਾਂ ਨੂੰ ਉੱਥੋਂ ਕੱਢਿਆ ਜਾਂਦਾ ਹੈ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ ਇੱਕ ਨੌਜਵਾਨ ਜਿਹਨੂੰ ਹਸਪੀਟਲ ਦੇ ਲਿਜਾਂਦੇ ਵਕਤ ਹੀ ਜਿਹੜਾ ਜਦੋਂ ਡਾਕਟਰਾਂ ਨੇ ਉਹਦੀ ਪਰਤਾਲ ਕੀਤੀ ਉਹਨੂੰ ਚੈੱਕਅਪ ਕੀਤਾ ਤਾਂ ਡਾਕਟਰਾਂ ਵੱਲੋਂ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਇਸ ਪੂਰੀ ਘਟਨਾ ਤੋਂ ਬਾਅਦ ਮੇਲੇ ਦੇ ਵਿੱਚ ਜੜੀ ਆ ਉਹ ਹਫੜਾ ਤਫੜੀ ਮੱਚ ਗਈ ਔਰ ਪੁਲਿਸ ਵੀ ਜੜੀ ਆ ਉਹ ਮੌਕੇ ਦੇ ਉੱਤੇ ਪਹੁੰਚ ਚੁੱਕੀ ਔਰ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜੜੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਜਿਹੜਾ ਹਾਸਾ ਹੋਇਆ ਹੈ ਉਹ ਵਾਕਈ ਹੀ ਜੜੀ ਹਵਾਵਾਂ ਦੇ ਆਉਣ ਦੇ ਨਾਲ ਇਹ ਬਰਜ ਖਲੀਫਾ ਡਿੱਗਣ ਦੇ ਕਾਰਨ ਹੋਇਆ ਕਿ ਜਾਂ ਇਹਦੀ ਵਜ੍ਹਾ ਕੁਝ ਹੋਰ ਵੀ ਹੋਏਗੀ ਕਿਉਂਕਿ ਇੱਕ ਜਿਹੜਾ ਨੌਜਵਾਨ ਆ ਉਹ ਤਾਂ ਜਿਹਨੂੰ ਮੋਢੇ ਘਾੜ ਉਤਰ ਗਿਆ ਔਰ ਦੂਸਰਾ ਜਿਹੜਾ ਬੁਰੀ ਤਰ੍ਹਾਂ ਜੜਾ ਜ਼ਖਮੀ ਆ ਜਿਸਨੂੰ ਅ ਲਾਗੇ ਹੀ ਇੱਕ ਨਿਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਹਦੀ ਜੜੀ ਹਾਲਤ ਆ ਉਹ ਨਾਜ਼ੁਕ ਦੱਸੀ ਜਾ ਰਹੀ ਹੈ ਫਿਲਹਾਲ ਜਿਹੜਾ ਆ ਪੋਸਟਮਾਰਟਮ ਲਈ ਜੜੀ ਆ ਸਿਵਲ ਹਸਪੀਟਲ ਦੇ ਵਿੱਚ ਨੌਜਵਾਨ ਦੀ ਜੜੀ ਡੈੱਡ ਬੋਡੀ ਉਹ ਭੇਜ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਕਿ ਨੌਜਵਾਨ 29 ਸਾਲ ਆ ਔਰ ਬਿੱਤੇ ਹਜੇ 4 ਮਹੀਨੇ ਪਹਿਲਾਂ ਹੀ ਜੜਾ ਉਸਦਾ ਵਿਆਹ ਹੋਇਆ ਸੀ ਔਰ ਘਰ ਦੇ ਵਿੱਚ ਜੜੀ ਹੁਣ ਸ਼ੌਕ ਦੀ ਲਹਿਰ ਹੈ ਹੁਣ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਨਾਮ ਗਗਨਦੀ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਏ ਇਹਨਾਂ ਦੇ ਤੇ ਕਿਵੇਂ ਕਿਵੇਂ ਹੁੰਦੀ ਕਿੱਥੇ ਨਹੀਂ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਏ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਗੂੜਾ ਆ ਨਾ ਪਿਆ ਵਾ ਇਹਨਾਂ ਦੇ ਨਾਲ ਅਨਿੰਦਰ ਕੁਮਾਰ ਆ ਤੇ ਕਰੀਜਪੁਰ ਤੇ ਰਹਿਣ ਵਾਲੇ ਆ ਇਹਨਾਂ ਨੂੰ ਇੱਥੇ ਕਿੱ데 ਲੰਦਾ ਉਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦੇ ਵਿੱਚ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਡੂਮਲ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਇਹਨਾਂ ਨੇ ਦਿੱਤ ਕਰਾ ਦਿੱਤਾ ਹਾਂਜੀ ਤੇ ਜਿਹੜੇ ਮੇਲਾ ਦੇ ਤਰਬੰਦਕ ਨੇ ਉਹ ਥਾ ਦੀ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾ ਜੋਤੀ ਵੀ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਦਦ ਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਗੱਡੇ ਆ ਕੋਈ ਵੀ ਹੱਥ ਨਹੀਂ ਛੀ ਲਾਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ ਹਾਂ ਜੀ ਪਰਵਾਦ ਨੂੰ ਕਹਿੰਦੇ ਪਏ ਹੈ। ਫਿਰ ਇਨਫੋਰਮ ਕੀਤਾ ਹੋਇਆ ਉਹ ਆ ਰਹੇ ਨੇ ਇਹਨਾਂ ਬ੍ਰਦਰ। ਭਾਜੀ ਇਹਨਾਂ ਦੇ ਵਿਆਹ ਹੋਣ ਹੋਏ ਤਿੰਨ-ਚਾਰ ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਇਹ ਤਿੰਨ ਭਰਾ ਨੇ ਵਿਚਾਰਾ ਇੱਕ ਪੱਠੀ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਅਭੀ ਵੀ ਸਰ ਮਜ਼ਦੂਰੀ ਮਜ਼ਦੂਰੀ ਦੇ ਹਿਸਾਬ ਨਾਲ ਨਹੀਂ ਆ ਵੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਸਾਫ ਮਿਲ ਜੇ ਤਾਂ ਬਹੁਤ ਵਧੀਆ। ਕਿਤਾ ਹੋਇਆ ਭਾਜੀ ਆ ਰਹੇ ਨੇ ਉਹ। ਮੇਰਾ ਨਾਮ ਮੋਨੀਸ਼ ਹੈ ਸਰ। ਕੀ ਆ ਯਹਾਂ ਤੇ ਹੋ ਰਿਹਾ ਤਾਂ ਕੌਨ ਸਾ ਮੇਲਾ? ਇਹ ਦੁਬਈ ਮੇਲਾ ਤਾਂ अचानक मौसम खराब हुआ और ये टावर गिर गया जी और पब्लिक ने हल्ला मचाया इसको उठाओ इसको उठाओ तो मैं भी भाग आया देखा एक भैया के थोड़ी चोट लगी हुई थी उनको गाड़ी में डाल के लेके गए थोड़ा वो इसके नीचे आ गए थे जी थोड़ा से दबे हुए थे उठाया इसको और तब निकाला कौन थे? वो मैं नहीं जानता भाई साहब यहाँ पे काम करने वाला था जहाँ ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने एक ही जख्मी हुआ तो। मैंने एक ही देखा है वो अचानक हुआ ना एकदम तो मेरा एक ही पे ध्यान गया वो टावर उठाने में और गाड़ी में धरने में डेथ हो चुकी है उसकी नहीं। ये नहीं तो नहीं मुझे पता डेथ तो नहीं बाकी थोड़ा सीरियस था बोल नहीं रहे थे वो भैया जी जी क्या लगता है ये के तो है ये जो टावर गिरा थोड़ी सी हवा आने से गिर गया नहीं नहीं वो तो देखो तूफान है बहुत तेज तूफान था वो किसी के आदमी नहीं एकदम अचानक ही गिर गया सर जी कितने लोग थे यहाँ पे जब तूफान यहाँ पे लोग तो शायद एक भी नहीं था बाकी बाद में ध्यान नहीं पड़ा ना देखा तो भैया दबे हुए थे ਓਕੇ ਆਇ ਤੇ ਯਾਹ ਪੇ ਟਾਵਰ ਉਠਾ ਤਬ ਨਿਕਾਲਾਂਗਾ ਇਹ ਜੀ ਗੁਰੂ ਨਾਨਕ پارک ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇਥੇ ਇੱਕ ਇਹਨਾਂ ਨਾ ਬਣਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਦਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨਹੀਂ ਰੀ ਆਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਕਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ ਜਿਹੜਾ ਥੱਲੇ ਆਨ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ जख्मी ਹੋਇਆ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿਦਾਂ ਡਿੱਗਿਆ ਕਿਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਉਹ ਕੋਈ ਵਜ੍ਹਾ ਹੋ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪ੍ਰਮੋਦਾ ਖਿਲਾਫ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰੋਂਦੇ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦੇ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁਕਣ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਏਡ ਇੱਥੇ ਸੀ ਇਹ ਪਹਿਲਾਂ ਕਹਿੰਦੇ ਫਰਸਟ ਏਡ ਪਰਮਿਟ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਇਹ ਵੀ ਗੱਲ ਵੈਰੀਫਾਈ ਕਰਨਾ ਹੈ ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ ਸ਼ੇਰ ਪੰਜਾਬ న్యూਸ ਚੈਨਲ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾੜਾ ਨਾ ਭੁਲਾ ਤਾਂ ਜੋ ਕਿ ਸਮੇਂ-ਸਮੇਂ 'ਤੇ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ ਨਵੀਆਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਫਿਲਹਾਲ ਮੈਨੂੰ ਦਿਓ ਇਜਾਜ਼ਤ ਧੰਨਵਾਦ